ਕਹਿੰਦੇ ਨੇ ਪਿੰਡ ਦੀ ਪੰਚਾਇਤ ਚੰਗੀ ਹੋਵੇ ਤਾਂ ਪਿੰਡ ਦੀ ਨੁਹਾਰ ਬਦਲਦਿਆਂ ਟਾਈਮ ਨਹੀਂ ਲੱਗਦਾ। ਨਾਭਾ ਦੇ ਪਿੰਡ ਕਲਮਾਜਰੀ ਦੀ ਪੰਚਾਇਤ ਨੇ ਪਿੰਡ ਦੀ ਬਿਲਕੁਲ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਪੰਚਾਇਤ ਨੇ ਬੀਬੀ ਗੁਰਦੀਪ ਕੌਰ ਸਰਪੰਚ ਤੇ ਸੈਕਟਰੀ ਸਾਹਿਬ ਸਾਰਿਆਂ ਨੇ ਮਿਲ ਕੇ 4 ਲੱਖ ਦੀ ਲਾਗਤ ਨਾਲ ਇੱਕ ਬੱਸ ਸਟੈਂਡ ਤਿਆਰ ਕੀਤਾ ਹੈ, ਜਿਸ ਦੇ ਵਿੱਚ ਸ਼ੈੱਡ ਪਾਇਆ ਗਿਆ, ਵਾਸ਼ਰੂਮ ਤੇ ਟਾਇਲਟ, ਪੀਣ ਵਾਲੇ ਪਾਣੀ ਦੀ ਸੁਵਿਧਾ ਦਿੱਤੀ ਗਈ ਹੈ, ਨਾਲ ਹੀ ਲੋਕਾਂ ਦੀ ਫੈਸਿਲਿਟੀ ਲਈ ਝੂਲਾ ਵੀ ਲਗਾਇਆ ਗਿਆ। ਆਪਣੇ ਕੀਤੇ ਵਿਕਾਸ ਕੰਮਾਂ ਦੇ ਨਾਲ ਇਹਨਾਂ ਨੇ ਇਸ ਜਗ੍ਹਾ ਨੂੰ ਚਾਰ ਚੰਨ ਲਗਾ ਦਿੱਤੇ ਨੇ।
ਪਾਸੋਂ ਰੋਡ ਬੜੀ ਮੁੱਖ ਮਾਰਗ ਹੈ ਜੀ। ਇਹਦੇ ਉੱਪਰ ਪਿੰਡ ਕਲਰ ਮਾਜਰੀ ਖੱਟਲਾ ਕਲੋਨੀ ਸਾਡੀ ਪੰਚਾਇਤ ਨੇ, ਬੀਬੀ ਗੁਰਦੀਪ ਕੌਰ ਕਲਰ ਮਾਜਰੀ ਸਰਪੰਚ ਸਾਹਿਬ ਹਨ, ਸਾਡੀ ਪੰਚਾਇਤ ਔਰ ਸੈਕਟਰੀ ਸਾਹਿਬ ਮਿਲ ਕੇ ਸਾਰਿਆਂ ਨੇ 4 ਲੱਖ ਦੀ ਲਾਗਤ ਦੇ ਨਾਲ ਇੱਕ ਬੱਸ ਸਟੈਂਡ ਜਿਹੜਾ ਜੀ ਉਹ ਤਿਆਰ ਕੀਤਾ, ਜਿਹਦੇ ਵਿੱਚ ਸ਼ੈੱਡ ਪਾਇਆ ਗਿਆ, ਵਾਸ਼ਰੂਮ, ਟਾਇਲਟ ਨੇ ਔਰ ਪੀਣ ਵਾਲੇ ਪਾਣੀ ਦੀ ਸੁਵਿਧਾ ਹੈ ਜੀ। ਝੂਲਾ ਵੀ ਲਾਇਆ ਗਿਆ, ਚਾਰੇ ਪਾਸੇ ਫੈਂਸ ਲਾ ਕੇ ਬਹੁਤ ਸੇਫਟੀ ਪੁਆਇੰਟ ਤੋਂ ਲਾਈਟਾਂ ਨੇ, ਰਾਤ ਨੂੰ ਲਾਈਟਾਂ ਜਗਦੀਆਂ ਨੇ। ਸੋ ਬਹੁਤ ਵਧੀਆ ਇਹ ਉਪਰਾਲਾ ਕੀਤਾ ਔਰ ਇਹ ਨਿਵੇਕਲੀ ਕਿਸਮ ਦਾ ਨਾਭਾ ਵਿਧਾਨ ਸਭਾ ਦੇ ਵਿੱਚ ਪਹਿਲਾ ਪਿੰਡ ਹੈ ਜਿੱਥੇ ਨਿਵੇਕਲੀ ਕਿਸਮ ਦਾ ਬੱਸ ਸਟੈਂਡ ਬਣਿਆ ਔਰ ਹੋਰ ਵੀ ਅਸੀਂ ਹਾਈਵੇ ਦੇ ਜਿੰਨੇ ਪਿੰਡ ਨੇ ਉਹਨਾਂ ਨੂੰ ਵੀ ਇਸੇ ਕਿਸਮ ਦੇ ਬੱਸ ਸਟੈਂਡ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮੁਬਾਰਕਬਾਦ ਹੈ ਜੀ ਪੂਰੀ ਪੰਚਾਇਤ ਨੂੰ, ਸਾਰੇ ਨਗਰ ਨੂੰ ਮੁਬਾਰਕਾਂ ਕਿ ਬੇਸ਼ੱਕ ਥੋੜਾ ਸਮਾਂ ਹੋਇਆ ਸਰਪੰਚ ਬਣਿਆ ਨੂੰ, ਪਰ ਬੀਬੀ ਗੁਰਦੀਪ ਕੌਰ ਕਲਰ ਮਾਜਰੀ ਉਹਨਾਂ ਦੀ ਬਹੁਤ ਵਧੀਆ ਸੋਚ ਹੈ ਕਿ ਉਹਨਾਂ ਨੇ ਇੱਕ ਸ਼ਾਨਦਾਰ ਜਿਹੜਾ ਬੱਸ ਸਟੈਂਡ ਪਿੰਡ ਨੂੰ ਅੱਜ ਉਦਘਾਟਨ ਕਰਕੇ ਸਮਰਪਿਤ ਕੀਤਾ ਤੇ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂ ਬਿਲਕੁਲ ਜੀ, ਦੇਖੋ ਜਿਹੜਾ ਸ਼ੈੱਡ ਆ ਉਹਦੇ ਉੱਪਰ ਊੜਾ ਐੜਾ ਈੜੀ ਸੱਸਾ ਜਿਹੜੇ 36 ਗੁਰਮੁਖੀ ਦੇ ਉਹ ਅੱਖਰ ਨੇ ਜੀ, ਉਹ ਵੀ ਲਿਖੇ ਗਏ ਨੇ ਦੋਨੇ ਪਾਸੇ, ਇੱਕ ਪਾਸੇ ਪੰਜਾਬੀ ਆ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜਿਹੜਾ ਪੰਜਾਬ ਹੁੰਦਾ ਸੀ ਉਹਦਾ ਨਕਸ਼ਾ ਵੀ ਲਿਖਿਆ ਗਿਆ। ਸੋ ਇਹ ਆਪਣੇ ਆਪ 'ਚ ਬੈਠੇ ਬੈਠੇ ਇੱਕ ਨੌਲੇਜ ਵਾਲੀ ਵੀ ਗੱਲ ਹੈ ਜੀ ਕਿ ਬੈਠੇ ਬੈਠੇ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਪੰਜਾਬੀ ਹੋ, ਪੰਜਾਬੀ ਜ਼ੁਬਾਨ ਸਾਡੀ ਸਭ ਤੋਂ ਉੱਪਰ ਆ ਔਰ ਗੁਰਮੁਖੀ ਵੀ ਸਾਡੀ ਜਿਹੜੀ ਹੈ ਸਾਡੀ ਮੇਨ ਜ਼ੁਬਾਨ ਹੈ ਜੀ, ਤੇ ਉਹ ਬੈਠੇ ਬੈਠੇ ਪੜ੍ਹ ਵੀ ਸਕਦੇ ਆ। ਅੱਛਾ, ਬਹੁਤ ਵਧੀਆ ਉਪਰਾਲਾ ਜੀ ਇਹ।
ਤੇ ਸਾਡੀ ਇਹ ਇੱਕ ਸੋਚ ਸੀਗੀ ਬੱਸ ਸਟੈਂਡ ਨੂੰ ਲੈ ਕੇ, ਕਿਉਂਕਿ ਅਸੀਂ ਲੰਘਦੇ ਵੜਦੇ ਇੱਥੋਂ ਦੇਖਦੇ ਰਹਿੰਦੇ ਸੀ ਕਿ ਸਾਡੇ ਪਿੰਡ ਦੇ ਲੋਕਾਂ ਨੂੰ ਬਹੁਤ ਵੱਡੀ ਸਮੱਸਿਆ ਸੀਗੀ ਬੱਸ ਸਟੈਂਡ ਦੀ। ਮੀਂਹ ਕਣੀ ਦੇ ਵਿੱਚ ਉਹਨਾਂ ਨੂੰ ਬਾਰਿਸ਼ ਦੇ ਵਿੱਚ ਖੜ੍ਹਨਾ ਪੈਂਦਾ ਸੀ ਤੇ ਬਹੁਤ ਜ਼ਿਆਦਾ ਗੰਦ ਵੀ ਸੀਗਾ ਇੱਥੇ। ਤੇ ਅਸੀਂ ਮਤਲਬ ਕਿ ਸਭ ਤੋਂ ਪਹਿਲਾਂ ਅਸੀਂ ਇਹੀ ਮੁੱਦਾ ਚੱਕਿਆ ਕਿ ਜਿਹੜਾ ਬੱਸ ਸਟੈਂਡ ਆ, ਅਸੀਂ ਪਹਿਲ ਦੇ ਆਧਾਰ 'ਤੇ ਇਹੀ ਬਣਵਾਵਾਂਗੇ। ਤੇ ਇੱਥੇ ਬਾਥਰੂਮ ਵੀ ਬਣਵਾਇਆ ਸੀ ਨੇ। ਬਾਥਰੂਮ ਦੀ ਜ਼ਿਆਦਾ ਸਮੱਸਿਆ ਹੁੰਦੀ ਸੀ, ਪਾਣੀ ਦਾ ਪ੍ਰਬੰਧ, ਤੇ ਜਿਵੇਂ ਕਿ ਲੇਡੀਜ਼ ਹੁਣ ਬੱਚਿਆਂ ਨੂੰ ਨਾਲ ਲੈ ਕੇ ਆਉਂਦੀਆਂ ਨੇ ਤੇ ਬੱਚੇ ਹੁਣ ਖੇਲਦੇ ਖੇਲਦੇ ਕਈ ਵਾਰੀ ਰੋਡ 'ਤੇ ਚਲੇ ਜਾਂਦੇ ਨੇ, ਅਸੀਂ ਬੱਚਿਆਂ ਦੇ ਖੇਲਣ ਦੇ ਲਈ ਝੂਲਾ ਵੀ ਲਗਵਾਇਆ ਇੱਥੇ। ਬਾਕੀ ਅਸੀਂ ਤੁਸੀਂ ਦੇਖ ਹੀ ਰਹੇ ਹੋ, ਅਸੀਂ ਨੇ ਵੀ ਜਿਹੜਾ ਵੀ ਹੈਗਾ ਸੀ ਪੂਰਾ ਪ੍ਰਬੰਧ ਕੀਤਾ ਇੱਥੇ।
ਹਾਂਜੀ, ਬਹੁਤ ਵਧੀਆ ਨਿਵੇਕਲਾ ਇਹ ਕਦਮ ਹੈ ਜੀ। ਆਮ ਬੱਸ ਸਟੈਂਡਾਂ ਦੇ ਆਮ ਦੇਖੋ ਤੁਹਾਨੂੰ ਮਤਲਬ ਸੇਫਟੀ ਨਹੀਂ ਹੈ, ਪੂਰੇ ਬੱਚਿਆਂ ਦੀ ਸੇਫਟੀ ਵੀ ਹੈ, ਲੇਡੀਜ਼ ਤੇ ਮੈਨ ਟਾਇਲਟ ਵੀ ਹੈਗੇ ਆ ਜੀ। ਤੇ ਅਸੀਂ ਜਿਹੜਾ ਮੇਨ ਫੋਕਸ ਸਾਡਾ ਸੀ ਪੰਜਾਬੀ ਬੋਲੀ ਤੇ ਪੰਜਾਬੀ ਲਿਪੀ ਬਾਰੇ, ਉਹਦੇ ਲਈ ਸ਼ੈੱਡ ਤੇ ਹੀ ਅਸੀਂ ਲਿਖਵਾਇਆ ਹੋਇਆ ਤਾਂ ਕਿ ਬੰਦੇ ਨੂੰ ਦੇਖ ਕੇ ਮਾਣ ਹੋਵੇ ਆਪਣੀ ਬੋਲੀ ਦਾ। ਤੇ ਬਹੁਤ ਚੰਗਾ ਹੈ ਜੀ, ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦੀ ਹਾਂ ਅਸੀਂ ਪਿੰਡ ਵੱਲੋਂ।
ਕਲਰ ਮਾਜਰੀ ਦਾ ਨਾਮ ਪੂਰੇ ਪੰਜਾਬ ਭਰ ਆਪਣੇ ਦੇਸ਼ ਵਿੱਚ ਵੀ ਮਸ਼ਹੂਰ ਆ।
ਹਾਂਜੀ, ਸਾਡਾ ਪਿੰਡ ਕਲਰ ਮਾਜਰੀ ਇੱਕ ਇਹੋ ਜਿਹਾ ਪਿੰਡ ਹੈ ਜਿਹੜਾ ਸਭ ਤੋਂ ਪਹਿਲਾਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ 2017 ਤੋਂ ਸਮੁੱਚਾ ਪਿੰਡ ਹੀ, ਤੇ ਉਹ ਇਕੱਲੇ ਐ ਨਹੀਂ ਹੈ ਵੀ 2017 'ਚ ਹੀ, ਉਹਨੂੰ ਹੁਣ ਤੱਕ ਉਹ ਰੀਤ ਨੂੰ ਚਲਾ ਰਹੇ ਆ ਤੇ ਤਕਰੀਬਨ 8 ਸਾਲ ਹੋ ਗਏ। ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਵੀ ਸਾਡੇ ਪਿੰਡ ਦਾ ਨਾਮ ਲਿਆ ਮਨ ਕੀ ਬਾਤ ਦੇ ਵਿੱਚ।
ਪਿੰਡ ਕਲਰ ਮਾਜਰੀ ਦੀ ਸਰਪੰਚ ਬੀਬੀ ਗੁਰਦੀਪ ਕੌਰ ਨੇ ਸ਼ਾਨਦਾਰ ਬੱਸ ਸਟੈਂਡ ਉਦਘਾਟਨ ਕਰਨ ਤੋਂ ਬਾਅਦ ਸਭ ਨੂੰ ਸੌਂਪਿਆ।